ਕਰੋ ਜੀ ਰਸਨਾ ਪਵਿੱਤਰ, ਆਖੋ ਜੀ dhan dhan baba deep singh ji, dhan dhan baba deep singh ji। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ dhan dhan baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸਾਡੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਹੜੇ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਹੁੰਦੀ, ਪੈਸਾ ਨਹੀਂ ਆਉਂਦਾ, ਜੇ ਪੈਸਾ ਆਉਂਦਾ ਹੈ ਤੇ ਫਿਰ ਟਿਕਦਾ ਨਹੀਂ। ਭਾਵ ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਇਹ ਹੈ ਕਿ ਆਪਣੇ ਘਰ ਦੇ ਵਿੱਚ ਇਹ ਚਾਰ ਚੀਜ਼ਾਂ ਲੈ ਆਓ ਤੇ ਘਰ ਦੇ ਵਿੱਚ ਪੈਸਾ, ਬਰਕਤ ਸਭ ਚੀਜ਼ਾਂ ਦੇ ਢੇਰ ਲੱਗ ਜਾਣਗੇ। ਤੇ ਉਹ ਕਿਹੜੀਆਂ ਚਾਰ ਚੀਜ਼ਾਂ ਨੇ, ਜੇਕਰ ਉਹ ਸਾਡੇ ਘਰ ਵਿੱਚ ਹੋਣ ਤਾਂ ਸਾਡੇ ਘਰ ਦੇ ਵਿੱਚ ਵੀ ਬਰਕਤਾਂ, ਪੈਸਾ, ਖੁਸ਼ੀਆਂ ਆਪਣੇ ਆਪ ਚੱਲ ਕੇ ਆਉਣਗੀਆਂ। ਉਹਨਾਂ ਚਾਰ ਚੀਜ਼ਾਂ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ। ਇਸ ਕਰਕੇ ਪੂਰੇ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ, ਅਤੇ ਜੋ ਜੋ ਮੇਰੇ ਵੀਰ ਭੈਣਾਂ ਇਹਨਾਂ ਚਾਰ ਚੀਜ਼ਾਂ ਦੇ ਨਾਲ ਸਹਿਮਤ ਹੋਣਗੇ, ਭਾਵ ਕਿ ਜੋ ਇਸ ਗੱਲ ਨੂੰ ਉਹ ਸਮਝਦੇ ਨੇ ਕਿ ਇਹ ਚਾਰ ਚੀਜ਼ਾਂ ਸਾਡੇ ਘਰ ਦੇ ਵਿੱਚ ਪੈਸਾ, ਬਰਕਤ, ਖੁਸ਼ਹਾਲੀ ਲੈ ਕੇ ਆਉਂਦੀਆਂ ਨੇ, ਇਹ ਉਹ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖਣ। ਤੇ ਉਹ ਕਿਹੜੀਆਂ ਚਾਰ ਚੀਜ਼ਾਂ ਨੇ ਉਹ ਜਾਣਨ ਦੇ ਲਈ ਆਪਾਂ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਹੋ ਸਕਦਾ ਹੈ ਇਹ ਕਹਾਣੀ ਤੁਸੀਂ ਪਹਿਲਾਂ ਵੀ ਸੁਣੀ ਹੋਵੇ, ਪਰ ਇੱਕ ਵਾਰ ਅੱਜ ਫਿਰ ਇਸ ਕਹਾਣੀ ਨੂੰ ਸੁਣਨਾ ਤੇ ਸਮਝਣਾ, ਕਿਉਂਕਿ ਇਸ ਕਹਾਣੀ ਦੇ ਵਿੱਚ ਸਾਡੇ ਘਰ ਦੀ ਖੁਸ਼ਹਾਲੀ, ਸਾਡੇ ਘਰ ਦੀਆਂ ਬਰਕਤਾਂ ਲੁਕੀਆਂ ਨੇ। ਤਾਂ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇਹ ਗੱਲ ਦੱਸ ਦਵਾਂ ਕਿ ਇਹ ਕਹਾਣੀ ਸਮਝਾਉਣ ਵਾਸਤੇ ਦੱਸਣ ਜਾ ਰਹੇ ਹਾਂ, ਇਸ ਕਹਾਣੀ ਨੂੰ ਕਿਸੇ ਹੋਰ ਪਾਸੇ ਲੈ ਕੇ ਨਹੀਂ ਜਾਣਾ, ਇਹ ਗੱਲ ਸਮਝਾਉਣ ਵਾਸਤੇ ਦੱਸੀ ਜਾ ਰਹੀ ਹੈ। ਕਹਿੰਦੇ ਇੱਕ ਵਾਰ ਦੀ ਗੱਲ ਹੈ, ਇੱਕ ਸੇਠ ਜੋ ਕਿ ਲਕਸ਼ਮੀ ਜੀ ਦੀ ਪੂਜਾ ਕਰਦਾ ਸੀ। ਉਸ ਸੇਠ ਦੇ ਕੋਲ ਬਹੁਤ ਸਾਰਾ ਧਨ ਦੌਲਤ ਤੇ ਪੈਸਾ ਸੀ। ਚਾਰ ਉਸਦੇ ਪੁੱਤਰ ਸਨ, ਚਾਰੇ ਹੀ ਵਿਆਹੇ ਹੋਏ ਸਨ। ਭਾਵ ਪੈਸਾ, ਧਨ ਦੌਲਤ, ਧੀਆਂ ਪੁੱਤਰ ਸਭ ਕੁਝ ਉਸ ਸੇਠ ਦੇ ਕੋਲ ਸੀ। ਉਹ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਖੁਸ਼ ਸੀ। ਕਹਿੰਦੇ ਇੱਕ ਦਿਨ ਉਹ ਆਪਣੇ ਕਮਰੇ ਦੇ ਵਿੱਚ ਆਰਾਮ ਕਰ ਰਿਹਾ ਸੀ। ਅਜੇ ਪੂਰੀ ਤਰ੍ਹਾਂ ਨੀਂਦ ਨਹੀਂ ਸੀ ਆਈ, ਪਰ ਅਚਾਨਕ ਉਸਦੇ ਕਮਰੇ ਵਿੱਚ ਇੱਕਦਮ ਰੋਸ਼ਨੀ ਹੋਈ। ਜਦ ਉਸਨੇ ਇੱਕਦਮ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਕਿ ਸਾਹਮਣੇ ਲਕਸ਼ਮੀ ਜੀ ਖੜ੍ਹੇ ਨੇ।
ਕਹਿੰਦੇ ਸੇਠ ਲਕਸ਼ਮੀ ਦੇਵੀ ਨੂੰ ਦੇਖ ਕੇ ਬੜਾ ਖੁਸ਼ ਹੋਇਆ, ਉੱਠ ਕੇ ਦਰਸ਼ਨ ਕੀਤੇ, ਨਮਸਕਾਰ ਕੀਤੀ ਅਤੇ ਆ ਕੇ ਦਰਸ਼ਨ ਦੇਣ ਲਈ ਧੰਨਵਾਦ ਕੀਤਾ। ਪਰ ਕਹਿੰਦੇ ਜੋ ਗੱਲ ਅੱਗੋਂ ਲਕਸ਼ਮੀ ਜੀ ਨੇ ਉਸ ਸੇਠ ਨੂੰ ਕਹੀ, ਉਸ ਸੇਠ ਦੇ ਰਾਤਾਂ ਦੀ ਨੀਂਦ ਉੱਡ ਗਈ। ਲਕਸ਼ਮੀ ਜੀ ਨੇ ਕਿਹਾ ਕਿ ਸੇਠ, ਮੈਂ ਤੇਰੇ ਘਰ ਦੇ ਵਿੱਚ ਅੱਜ ਤੋਂ ਸੌ ਸਾਲ ਦੀ ਹਾਂ, ਤੇਰੇ ਪਿਓ ਦਾਦੇ ਦੇ ਸਮੇਂ ਦੀ ਹਾਂ, ਕਿਉਂਕਿ ਪਹਿਲਾਂ ਸੇਠ ਦੇ ਪਿਓ ਨੇ ਧਨ ਕਮਾਇਆ, ਉਸੇ ਧਨ ਨੂੰ, ਉਸੇ ਕਾਰੋਬਾਰ ਨੂੰ ਸੇਠ ਨੇ ਅੱਗੇ ਵਧਾਇਆ, ਹੋਰ ਮਿਹਨਤ ਕੀਤੀ, ਹੋਰ ਧਨ ਕਮਾਇਆ। ਤਾਂ ਲਕਸ਼ਮੀ ਜੀ ਕਹਿਣ ਲੱਗੇ, ਦੇਖ ਸੇਠ, ਸੌ ਸਾਲ ਹੋ ਗਿਆ ਮੈਂ ਤੇਰੇ ਘਰ ਵਿੱਚ ਹਾਂ, ਤੇਰੇ ਪਿਓ ਦਾਦੇ ਦੇ ਸਮੇਂ ਦੀ ਹਾਂ, ਪਰ ਮੇਰਾ ਇੱਕ ਨਿਯਮ ਆ ਕਿ ਮੈਂ ਬਹੁਤੀ ਦੇਰ ਤੱਕ ਕਿਸੇ ਦੇ ਘਰ ਵਿੱਚ ਟਿਕਦੀ ਨਹੀਂ ਆ। ਮੇਰਾ ਸੁਭਾਅ ਚੰਚਲ ਆ, ਮੈਂ ਇੱਕ ਥਾਂ ਤੇ ਟਿਕ ਕੇ ਨਹੀਂ ਬੈਠ ਸਕਦੀ। ਮੈਂ ਜਲਦ ਹੀ ਘਰ ਬਦਲ ਦਿੰਦੀ ਹਾਂ। ਮੈਂ ਸਿਰਫ ਉਹਨਾਂ ਘਰਾਂ ਦੇ ਵਿੱਚ ਕੁਝ ਸਮੇਂ ਤੱਕ ਟਿਕਦੀ ਹਾਂ ਜੋ ਮੇਰੇ ਨਿਯਮ ਦੇ ਮੁਤਾਬਕ ਚੱਲਦੇ ਨੇ, ਪਰ ਫਿਰ ਵੀ ਵੱਧ ਤੋਂ ਵੱਧ ਸਮਾਂ ਸੌ ਸਾਲ ਆ, ਇਸ ਤੋਂ ਵੱਧ ਮੈਂ ਨਹੀਂ ਰਹਿ ਸਕਦੀ। ਤੇ ਇਸ ਕਰਕੇ ਤੇਰੇ ਘਰ ਦੇ ਵਿੱਚ ਰਹਿਣ ਦਾ ਜਿਹੜਾ ਮੇਰਾ ਸਮਾਂ ਏ ਉਹ ਸਮਾਪਤ ਹੋ ਗਿਆ ਏ। ਕੱਲ੍ਹ ਰਾਤ ਨੂੰ ਮੇਰੀ ਵਾਪਸੀ ਹੋ ਰਹੀ ਆ, ਮੈਂ ਤੇਰਾ ਘਰ ਛੱਡ ਕੇ ਜਾ ਰਹੀ ਹਾਂ। ਸੇਠ ਇਹ ਗੱਲ ਸੁਣ ਕੇ ਬੜਾ ਨਿਰਾਸ਼ ਹੋਇਆ, ਬੜਾ ਪਰੇਸ਼ਾਨ ਹੋਇਆ। ਤਾਂ ਲਕਸ਼ਮੀ ਜੀ ਨੂੰ ਰੁਕਣ ਦੇ ਲਈ ਬੇਨਤੀ ਕੀਤੀ, ਪਰ ਲਕਸ਼ਮੀ ਜੀ ਨੇ ਕਿਹਾ, ਨਹੀਂ, ਇਹ ਫੈਸਲਾ ਅਟੱਲ ਆ, ਇਹਨੂੰ ਮੈਂ ਬਦਲ ਨਹੀਂ ਸਕਦੀ, ਕਿਉਂਕਿ ਇਹ ਮੇਰਾ ਪੱਕਾ ਨਿਯਮ ਆ। ਹੁਣ ਤੇਰਾ ਸੌ ਸਾਲ ਪੂਰਾ ਹੋ ਗਿਆ ਏ ਤੇਰੇ ਘਰ ਦਾ, ਇਸ ਕਰਕੇ ਹੁਣ ਮੈਨੂੰ ਇਹ ਘਰ ਛੱਡਣਾ ਪਵੇਗਾ। ਪਰ ਮੈਂ ਤੇਰੀ ਮਿਹਨਤ ਤੇ ਤੇਰੀ ਸੇਵਾ ਤੋਂ ਬੜੀ ਖੁਸ਼ ਹਾਂ, ਕਿਉਂਕਿ ਤੇਰੇ ਪਿਓ ਦਾਦੇ ਨੇ ਵੀ ਮੇਰੀ ਬੜੀ ਸੇਵਾ ਕੀਤੀ ਤੇ ਮਿਹਨਤ ਨਾਲ ਮੈਨੂੰ ਕਮਾਇਆ ਅਤੇ ਖਰਚਿਆ ਵੀ। ਅੱਗੋਂ ਤੂੰ ਵੀ ਉਸੇ ਤਰ੍ਹਾਂ ਕੀਤਾ। ਇਸੇ ਖੁਸ਼ੀ ਦੇ ਕਾਰਨ ਮੈਂ ਤੈਨੂੰ ਇੱਕ ਵਰਦਾਨ ਦੇ ਕੇ ਜਾਵਾਂਗੀ। ਤੂੰ ਮੈਨੂੰ ਸੋਚ ਸਮਝ ਕੇ ਦੱਸ ਦੇਵੀਂ ਤੈਨੂੰ ਕਿਹੜੀ ਚੀਜ਼ ਚਾਹੀਦੀ ਹੈ, ਉਹ ਤੈਨੂੰ ਮੈਂ ਚੀਜ਼ ਜ਼ਰੂਰ ਦੇ ਕੇ ਜਾਵਾਂਗੀ। ਪਰ ਕੱਲ੍ਹ ਇਸ ਵੇਲੇ ਮੈਂ ਤੇਰਾ ਘਰ ਛੱਡ ਕੇ ਚਲੀ ਜਾਵਾਂਗੀ। ਤੇਰੇ ਕੋਲ ਚੌਵੀ ਘੰਟੇ ਦਾ ਸਮਾਂ ਹੈ, ਤੂੰ ਸੋਚ ਸਮਝ ਕੇ ਜਵਾਬ ਦੇ ਦੀਂ। ਤੇ ਕਹਿੰਦੇ ਲਕਸ਼ਮੀ ਜੀ ਇਹ ਕਹਿ ਕੇ ਅੱਖਾਂ ਤੋਂ ਓਹਲੇ ਹੋ ਗਏ, ਭਾਵ ਕਹਿੰਦੇ ਚਲੇ ਗਏ। ਹੁਣ ਸੇਠ ਨੂੰ ਨੀਂਦ ਕਿੱਥੋਂ ਆਉਣੀ ਸੀ? ਸੇਠ ਸਾਰੀ ਰਾਤ ਸੋਚਦਾ ਰਿਹਾ ਕਿ ਇਹ ਕੀ ਬਣ ਗਿਆ, ਹੁਣ ਮੇਰਾ ਤਾਂ ਸਾਰਾ ਧਨ ਦੌਲਤ ਸਭ ਕੁਝ ਖੁੱਸ ਜਾਵੇਗਾ, ਭਾਵ ਲਕਸ਼ਮੀ ਜੀ ਚਲੇ ਜਾਣਗੇ। ਕਹਿੰਦੇ ਦਿਨ ਚੜ੍ਹਿਆ, ਉਸਨੇ ਸਾਰੀ ਗੱਲਬਾਤ ਆਪਣੇ ਚਾਰੇ ਪੁੱਤਰਾਂ ਨੂੰ ਤੇ ਚਾਰੇ ਨੂੰਹਾਂ ਨੂੰ ਦੱਸੀ ਕਿ ਰਾਤੀ ਲਕਸ਼ਮੀ ਜੀ ਨੇ ਦਰਸ਼ਨ ਦਿੱਤੇ ਸੀ, ਉਹਨਾਂ ਨੇ ਮੈਨੂੰ ਇੰਜ ਕਿਹਾ ਕਿ ਅੱਜ ਰਾਤ ਬਾਰਾਂ ਵਜੇ ਉਹਨਾਂ ਨੇ ਆਪਣਾ ਘਰ ਛੱਡ ਦੇਣਾ ਹੈ ਅਤੇ ਜਾਣ ਲੱਗਿਆਂ ਉਹਨਾਂ ਨੇ ਇੱਕ ਵਰਦਾਨ ਦੇ ਕੇ ਜਾਣਾ ਹੈ ਅਤੇ ਉਸਨੇ ਕਿਹਾ ਕਿ ਸੋਚ ਸਮਝ ਕੇ ਮੇਰੇ ਕੋਲੋਂ ਇੱਕ ਵਰਦਾਨ ਲੈ ਸਕਦਾ ਏ।
ਤੇ ਮੈਂ ਤੁਹਾਨੂੰ ਇਸ ਕਰਕੇ ਸਾਰਿਆਂ ਨੂੰ ਬੁਲਾਇਆ ਹੈ ਕਿ ਆਪਾਂ ਸਲਾਹ ਕਰ ਲਈਏ ਕਿ ਆਪਾਂ ਲਕਸ਼ਮੀ ਜੀ ਤੋਂ ਕਿਹੜਾ ਵਰਦਾਨ ਲੈਣਾ ਹੈ। ਅਤੇ ਕਹਿੰਦੇ ਚਾਰਾਂ ਪੁੱਤਰਾਂ ਨੇ ਵੱਖ-ਵੱਖ ਸਲਾਹਾਂ ਦਿੱਤੀਆਂ। ਇੱਕ ਪੁੱਤਰ ਕਹਿੰਦਾ ਕਿ ਪਿਤਾ ਜੀ, ਤੁਸੀਂ ਲਕਸ਼ਮੀ ਜੀ ਤੋਂ ਸਾਡੇ ਲਈ ਅਲੱਗ-ਅਲੱਗ ਘਰ ਮੰਗ ਲਓ। ਇੱਕ ਨੇ ਕਿਹਾ ਕਿ ਸਾਡੇ ਲਈ ਬਹੁਤ ਸਾਰੀ ਜ਼ਮੀਨ ਜਾਇਦਾਦ ਮੰਗ ਲਓ। ਇੱਕ ਨੇ ਕਿਹਾ ਤੁਸੀਂ ਬਹੁਤ ਸਾਰਾ ਅੰਨ ਮੰਗ ਲਓ, ਅਨਾਜ ਮੰਗ ਲਓ। ਕਹਿਣ ਤੋਂ ਭਾਵ ਕਿ ਹਰੇਕ ਨੇ ਆਪੋ ਆਪਣੀ ਰਾਏ ਸਲਾਹ ਦਿੱਤੀ। ਪਰ ਕਹਿੰਦੇ ਚਾਰਾਂ ਪੁੱਤਰਾਂ ਦੇ ਵਿੱਚੋਂ ਜਿਹੜਾ ਛੋਟਾ ਪੁੱਤਰ ਸੀ, ਉਸ ਦੀ ਪਤਨੀ, ਭਾਵ ਕਿ ਸੇਠ ਦੀ ਜਿਹੜੀ ਛੋਟੀ ਨੂੰਹ ਸੀ, ਉਹ ਚੁੱਪਚਾਪ ਇੱਕ ਕੋਨੇ ਦੇ ਵਿੱਚ ਬੈਠੀ ਸੋਚ ਰਹੀ ਸੀ। ਸੇਠ ਉਸਦੇ ਕੋਲ ਗਿਆ ਤੇ ਕਿਹਾ ਕਿ ਬੇਟੀ, ਸਾਰੇ ਆਪੋ ਆਪਣੀਆਂ ਸਲਾਹਾਂ ਦੇ ਰਹੇ ਨੇ, ਤੂੰ ਵੀ ਦੱਸ ਤੂੰ ਕੀ ਸੋਚ ਰਹੀ ਹੈ? ਕਹਿੰਦੇ ਉਹ ਛੋਟੀ ਨੂੰਹ ਨੇ ਕਿਹਾ, ਪਿਤਾ ਜੀ ਤੁਸੀਂ ਬੜੇ ਸਿਆਣੇ ਹੋ, ਸਾਰੇ ਸਮਝਦਾਰ ਹੋ, ਸਾਰੇ ਹੀ ਮੇਰੇ ਨਾਲੋਂ ਵੱਡੇ ਹੋ, ਮੈਂ ਤੁਹਾਡੀਆਂ ਗੱਲਾਂ ਸੁਣ ਰਹੀ ਹਾਂ, ਪਰ ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਨਹੀਂ ਹਾਂ ਕਿ ਆਪਾਂ ਲਕਸ਼ਮੀ ਜੀ ਤੋਂ ਕੋਠੀਆਂ, ਕਾਰਾਂ, ਜ਼ਮੀਨ ਜਾਇਦਾਦ ਜਾਂ ਆਪਾਂ ਅਨਾਜ ਮੰਗਣਾ ਹੈ, ਕਿਉਂਕਿ ਇਹ ਗੱਲ ਤਾਂ ਸਪਸ਼ਟ ਆ ਕਿ ਲਕਸ਼ਮੀ ਨੇ ਲਕਸ਼ਮੀ ਜੀ ਨੇ ਆਪਣੇ ਕੋਲੋਂ ਮੂੰਹ ਮੋੜ ਲਿਆ, ਲਕਸ਼ਮੀ ਜੀ ਆਪਣੇ ਘਰ ਤੋਂ ਚਲੀ ਗਈ। ਲਕਸ਼ਮੀ ਤੋਂ ਭਾਵ ਪੈਸਾ, ਇਹ ਚੀਜ਼ਾਂ ਤਾਂ ਆਪਣੇ ਆਪ ਚਲੇ ਜਾਣਗੀਆਂ, ਇਹ ਚੀਜ਼ਾਂ ਤਾਂ ਹਰ ਹਾਲਾਤ ਵਿੱਚ ਇਹ ਆਪਣੇ ਘਰ ਵਿੱਚ ਨਹੀਂ ਰਹਿ ਸਕਦੀਆਂ। ਇਸ ਕਰਕੇ ਸਾਨੂੰ ਉਹ ਚੀਜ਼ ਮੰਗਣੀ ਚਾਹੀਦੀ ਹੈ ਜਿਸ ਚੀਜ਼ ਦੇ ਨਾਲ ਅਸੀਂ ਲਕਸ਼ਮੀ ਜੀ ਤੋਂ ਬਿਨਾਂ ਔਖੀ ਘੜੀ ਦੇ ਵਿੱਚ ਵੀ ਗੁਜ਼ਾਰਾ ਕਰ ਸਕੀਏ। ਤਾਂ ਛੋਟੀ ਨੂੰਹ ਨੇ ਕਿਹਾ, ਪਿਤਾ ਜੀ ਜਦ ਲਕਸ਼ਮੀ ਜੀ ਆਉਣਗੇ ਤਾਂ ਮੇਰੀ ਸਲਾਹ ਇਹ ਹੈ ਕਿ ਤੁਸੀਂ ਉਸ ਤੋਂ ਸਾਡੇ ਸਾਰਿਆਂ ਲਈ ਅਲੱਗ-ਅਲੱਗ ਘਰ ਨਹੀਂ ਮੰਗਣਾ, ਸਿਰਫ ਇੱਕੋ ਘਰ ਮੰਗਣਾ। ਕਹਿਣਾ ਕਿ ਮੇਰੇ ਚਾਰੇ ਪੁੱਤਰਾਂ ਨੂੰ ਇੱਕੋ ਘਰ ਦੇ ਜਾ ਤੇ ਇੱਕੋ ਥਾਲੀ ਦੇ ਵਿੱਚ ਖਾਣ ਦੀ ਮੱਤ ਬੁੱਧ ਦੇ ਜਾ, ਭਾਵ ਕਿ ਮੇਰੇ ਚਾਰੇ ਪੁੱਤਰ ਇੱਕੋ ਘਰ ਦੇ ਵਿੱਚ ਇੱਕੋ ਛੱਤ ਥੱਲੇ ਰਹਿਣ, ਸਾਰੇ ਆਪਸ ਦੇ ਵਿੱਚ ਪ੍ਰੇਮ ਨਾਲ, ਵਿਸ਼ਵਾਸ ਨਾਲ, ਭਰੋਸੇ ਨਾਲ, ਭਾਈਚਾਰੇ ਦੇ ਨਾਲ ਰਹਿਣ। ਪਿਤਾ ਜੀ ਤੁਸੀਂ ਲਕਸ਼ਮੀ ਜੀ ਤੋਂ ਇਹੀ ਵਰਦਾਨ ਮੰਗਣਾ ਹੈ ਕਿ ਮੇਰੇ ਚਾਰੇ ਪੁੱਤਰ, ਚਾਰੇ ਨੂੰਹਾਂ ਤੇ ਉਹਨਾਂ ਦੇ ਬੱਚੇ, ਇਹਨਾਂ ਦਾ ਆਪਸ ਦੇ ਵਿੱਚ ਪ੍ਰੇਮ ਪਿਆਰ ਬਣਿਆ ਰਵੇ, ਕਿਉਂਕਿ ਜੇ ਸਾਡਾ ਆਪਸ ਦੇ ਵਿੱਚ ਪ੍ਰੇਮ ਪਿਆਰ ਬਣਿਆ ਰਹੇਗਾ, ਇੱਕ ਦੂਜੇ ਦੇ ਉੱਪਰ ਵਿਸ਼ਵਾਸ ਭਰੋਸਾ ਹੋਵੇਗਾ, ਤਾਂ ਅਸੀਂ ਔਖੀ ਤੋਂ ਔਖੀ ਘੜੀ ਦੇ ਵਿੱਚ ਵੀ ਬਾਹਰ ਆ ਜਾਵਾਂਗੇ। ਪਰ ਜੇਕਰ ਅਸੀਂ ਅਲੱਗ-ਅਲੱਗ ਹੋ ਗਏ ਤਾਂ ਅਸੀਂ ਕਿਸੇ ਵੀ ਮੁਸੀਬਤ ਦੇ ਸਾਹਮਣੇ ਜ਼ਿਆਦਾ ਦੇਰ ਤੱਕ ਟਿਕ ਨਹੀਂ ਪਾਵਾਂਗੇ। ਕਹਿੰਦੇ ਸੇਠ ਆਪਣੀ ਨੂੰਹ ਦੇ ਮੂੰਹ ਇਹ ਗੱਲ ਸੁਣ ਕੇ ਉਸ ਨੂੰ ਇਹ ਗੱਲ ਵਜ਼ਨਦਾਰ ਲੱਗੀ, ਉਸ ਨੂੰ ਇਹ ਗੱਲ ਸਹੀ ਲੱਗੀ। ਕਹਿੰਦੇ ਜਦੋਂ ਅਗਲੇ ਦਿਨ ਲਕਸ਼ਮੀ ਜੀ ਆਏ ਤੇ ਕਿਹਾ, ਸੇਠ ਤੂੰ ਸੋਚ ਲਿਆ, ਮੰਗ ਜੋ ਵਰਦਾਨ ਮੰਗਣਾ ਹੈ, ਕਿਉਂਕਿ ਮੇਰੇ ਜਾਣ ਦਾ ਸਮਾਂ ਆ ਗਿਆ ਹੈ। ਇਹ ਮੁਲਾਕਾਤ ਆਪਣੀ ਆਖਰੀ ਆ, ਇਸ ਤੋਂ ਬਾਅਦ ਮੈਂ ਤੇਰਾ ਘਰ ਛੱਡ ਕੇ ਜਾ ਰਹੀ ਹਾਂ।
ਦੱਸ ਤੂੰ ਕੀ ਮੰਗਣਾ ਚਾਹੁੰਦਾ ਹੈ? ਕਹਿੰਦੇ ਸੇਠ ਨੇ ਆਪਣੀ ਨੂੰਹ ਦੀ ਦੱਸੀ ਹੋਈ ਮੰਗ ਲਕਸ਼ਮੀ ਜੀ ਦੇ ਅੱਗੇ ਰੱਖ ਦਿੱਤੀ। ਲਕਸ਼ਮੀ ਜੀ ਨੂੰ ਕਿਹਾ ਕਿ ਮੈਨੂੰ ਇਹੋ ਵਰਦਾਨ ਦਿਓ, ਤੁਹਾਡੇ ਜਾਣ ਤੋਂ ਬਾਅਦ ਮੇਰੇ ਚਾਰੇ ਪੁੱਤਰ, ਚਾਰੇ ਨੂੰਹਾਂ ਅਤੇ ਉਹਨਾਂ ਦੇ ਬੱਚੇ ਇੱਕੋ ਛੱਤ ਥੱਲੇ ਰਹਿਣ, ਇੱਕੋ ਥਾਲੀ ਵਿੱਚ ਖਾਣ, ਭਾਵ ਪ੍ਰੇਮ ਪਿਆਰ ਦੇ ਨਾਲ ਆਪਸ ਵਿੱਚ ਰਹਿਣ, ਇੱਕ ਦੂਸਰੇ ਦੇ ਸਲਾਹ ਮਸ਼ਵਰੇ ਨਾਲ ਚੱਲਣ, ਇੱਕ ਦੂਸਰੇ ਦੇ ਵਿਸ਼ਵਾਸ ਭਰੋਸਾ ਇਹਨਾਂ ਦਾ ਬਣਿਆ ਰਵੇ, ਇਹੋ ਜਿਹੀ ਮੱਤ ਇਹਨਾਂ ਦੇ ਵਿੱਚ ਪਾ ਦਿਓ। ਤੇ ਜਦੋਂ ਲਕਸ਼ਮੀ ਜੀ ਨੇ ਇਹ ਗੱਲ ਸੁਣੀ, ਇਹ ਸੁਣ ਕੇ ਬੜੀ ਪ੍ਰਸੰਨ ਹੋਈ, ਕਿਹਾ ਕਿ ਸੇਠ, ਮੇਰੇ ਨਿਯਮ ਦੇ ਮੁਤਾਬਕ ਮੈਂ ਸੌ ਸਾਲ ਤੋਂ ਵੱਧ ਕਿਸੇ ਦੇ ਘਰ ਵਿੱਚ ਨਹੀਂ ਟਿਕ ਸਕਦੀ, ਪਰ ਤੇਰੀ ਇਸ ਮੰਗ ਨੇ ਮੈਨੂੰ ਸੌ ਸਾਲ ਹੋਰ ਤੇਰੇ ਘਰ ਦੇ ਵਿੱਚ ਰਹਿਣ ਦੇ ਲਈ ਮਜਬੂਰ ਕਰ ਦਿੱਤਾ, ਕਿਉਂਕਿ ਮੈਂ ਉਹਨਾਂ ਘਰਾਂ ਦੇ ਵਿੱਚ ਰਹਿੰਦੀ ਹਾਂ ਜਿਸ ਘਰ ਦੇ ਵਿੱਚ ਘਰ ਦੇ ਜੀਆਂ ਦੇ ਵਿੱਚ ਆਪਸੀ ਪ੍ਰੇਮ ਪਿਆਰ ਹੁੰਦਾ ਹੈ। ਤੁਸੀਂ ਮੇਰੇ ਤੋਂ ਮੰਗ ਇਹੀ ਮੰਗ ਲਈ ਹੈ, ਜਿੱਥੇ ਇਹ ਚਾਰ ਚੀਜ਼ਾਂ ਰਹਿਣਗੀਆਂ, ਪਿਆਰ, ਭਾਈਚਾਰਾ, ਵਿਸ਼ਵਾਸ, ਭਰੋਸਾ, ਉੱਥੇ ਮੈਂ ਉਹਨਾਂ ਲੋਕਾਂ ਦੇ ਗੁਲਾਮ ਬਣ ਕੇ ਰਹਿੰਦੀ ਹਾਂ, ਉੱਥੇ ਮੈਂ ਆਪਣੀ ਮਨਮਰਜ਼ੀ ਨਹੀਂ ਕਰ ਸਕਦੀ। ਇਸ ਕਰਕੇ ਹੁਣ ਮੈਂ ਕਿਤੇ ਨਹੀਂ ਜਾ ਰਹੀ, ਕਿਉਂਕਿ ਮੈਂ ਤੈਨੂੰ ਵਰਦਾਨ ਦਿੱਤਾ ਹੈ, ਮੈਨੂੰ ਇੱਥੇ ਹੀ ਰਹਿਣਾ ਪਵੇਗਾ। ਇਸ ਨਿੱਕੀ ਜਿਹੀ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਾਡੇ ਸਿਆਣੇ ਵੀ ਇਹੀ ਸਮਝਾਉਂਦੇ ਨੇ ਕਿ ਜਿਸ ਘਰ ਦੇ ਵਿੱਚ ਪ੍ਰੇਮ ਪਿਆਰ ਆ, ਉੱਥੇ ਪੈਸਾ, ਬਰਕਤ ਸਭ ਚੀਜ਼ਾਂ ਆਪਣੇ ਆਪ ਚੱਲ ਕੇ ਆਉਂਦੀਆਂ ਨੇ, ਤੇ ਜਿੰਨਾ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਉਹਨਾਂ ਘਰਾਂ ਦੇ ਘੜਿਆਂ ਦੇ ਵਿੱਚੋਂ ਪਾਣੀ ਵੀ ਮੁੱਕ ਜਾਂਦਾ ਹੈ। ਇਹ ਗੱਲ ਬਿਲਕੁਲ ਸੱਚ ਹੈ। ਜੇਕਰ ਸਾਡੀ ਵੀਡੀਓ ਚੰਗੀ ਤੇ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।